ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਜੀ? ਕਰਤੀ ਹੈ ਜੀ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਅੱਜ ਸੱਤ ਵਜੇ, ਤੇ ਉਡਾਵਾਂਗੇ ਅੱਜ ਆਪਣੇ ਕਬੂਤਰ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਕਬੂਤਰ ਕੱਢ ਲਈਏ ਜਿਹੜੇ ਉਡਾਉਣੇ ਆ। ਸਭ ਤੋਂ ਪਹਿਲਾਂ ਛੱਡਾਂਗੇ ਬਈ ਆ ਕਬੂਤਰੀਆਂ ਦੋਨੇ। ਦੋ ਕਬੂਤਰ ਛੱਡਣ ਲੱਗੇ ਬਈ ਆਪਾਂ ਪਾਣੀ ਵਾਲੇ, ਦੋਨਾਂ ਨੂੰ ਅੱਜ ਦੂਜਾ ਪਾਣੀ ਆ। ਛੱਡ ਤੇ ਬਈ ਆਪਾਂ ਅੱਜ ਚਾਰ ਕਬੂਤਰ ਛੱਡੇ, ਦੋ ਕਬੂਤਰ ਤੇ ਦੋ ਕਬੂਤਰੀਆਂ। ਤੇ ਅੱਜ ਨਵੇਂ ਕਬੂਤਰ ਆਪਾਂ ਨਹੀਂ ਕੱਢੇ। ਚੱਲੀ ਜਾਂਦੀ ਹੈ ਜੀ ਮਸ਼ੀਨ, ਵੱਢੀ ਜਾਂਦੇ ਆ ਕਣਕ। ਦੋ ਮਸ਼ੀਨਾਂ ਚੱਲਦੀਆਂ, ਇੱਕ ਉਹ ਚੱਲੀ ਜਾਂਦੀ ਹੈ, ਉਹ ਤਾਂ ਪਰ ਹੋਰ ਵਾਹਣ ਚ ਆ ਬਈ, ਸਾਡੇ ਨਹੀਂ ਹੈਗੀ, ਆਪਣੇ ਤਾਂ ਆਹੀ ਆ। ਤੇ ਬਸ ਆਹੀ ਇੱਕ ਗੇੜਾ ਰਹਿ ਗਿਆ ਤੇ ਇੱਧਰੋਂ ਵੱਢਤੀ ਆ, ਇੱਕ ਗੇੜਾ ਭਰ ਕੇ ਲੈ ਗਏ ਆ। ਤੇ ਹੁਣ ਵੱਢਾਂਗੇ ਜਾ ਕੇ ਹੋ ਮੋਟਰ ਤੇ। ਆਹ ਮੁੰਡਾ ਮਸ਼ੀਨ ਵਾਲਾ ਫਿਰਦਾ ਤੇ ਆਹ ਮੁੰਡਾ ਬਗਾਰ ਵਾਲਾ ਫਿਰਦਾ। ਇਹਨੂੰ ਅੱਜ ਬਗਾਰ ਪਾਈ ਸੀ ਟਰਾਲੀ ਨੂੰ।
ਲੱਗਦਾ ਹੀ ਆ ਨਾ। ਮੈਨੂੰ ਕੀ ਪਤਾ ਹੁਣ ਤੂੰ ਕੀ ਕਰੀ ਜਾਂਦਾ।
ਦਿਨ ਚੜਿਆ ਪਿਆ ਤੇ ਲਾਈਟਾਂ ਮਸ਼ੀਨ ਦੀਆਂ ਜਗੀ ਜਾਂਦੀਆਂ।
ਇਹਨਾਂ ਨੂੰ ਦਿਨੇ ਵੀ ਲਾਈਟਾਂ ਦੇ ਚਾਨਣੇ ਸੀ।
ਹੈਂ,
ਦਿਨੇ ਰਾਤ ਨੂੰ ਲਾਈਟਾਂ ਤੋਂ ਬਿਨਾਂ ਦੀਂਦਾ ਇਹਨਾਂ ਨੂੰ, ਤੇ ਦਿਨੇ ਲਾਈਟਾਂ ਜਗਾ ਕੇ ਦੇਖਦੇ ਆ।
ਹੂੰ
ਰਾਤ ਨੂੰ ਖੜੀ ਦੀਆਂ ਵੀ ਜਗੀ ਜਾਂਦਾ।
ਪਤੰਗ ਉਹ ਬੋਦੀ ਛੱਡਿਆ ਮਗਰ, ਉਹ ਦਿਸੀ ਨੀ ਇਹਨਾਂ ਨੂੰ।
ਰਾਤ ਨੂੰ ਕਹਿੰਦੇ ਨੀਂਦ ਵੀ ਇਹਨਾਂ ਨੂੰ ਲਾਈਟਾਂ ਜਗਾ ਕੇ ਆਉਂਦੀ ਆ। ਮੂਹਰੇ ਮੰਜੇ ਡਾਹੁੰਦੇ ਆ ਮਸ਼ੀਨ ਤੇ ਲਾਈਟਾਂ ਜਗਾ ਕੇ।
ਇੱਥੋਂ ਨਿਬੜ ਗਿਆ ਬਾਈ, ਹੁਣ ਚੱਲਦੇ ਆ ਹੋਰ ਮੋਟਰ ਤੇ। ਹੋਰ ਤੇ ਚੱਲ ਚੱਲ ਤੂੰ। ਆਹ ਦੇਖੋ ਜੀ, ਚਲਾਉਂਦਾ, ਚਲਾ ਕੇ ਦਿਖਾਉਂਦਾ ਫੁਕਰਾ ਮੋਟਰਸਾਈਕਲ ਆਪਾਂ ਨੂੰ।
ਔਰ ਆ ਗਿਆ ਯਾਰ।
ਚੱਲਣਾ ਹੀ ਨਹੀਂ ਅੜੀ ਤੇ ਤੂੰ, ਜਿੰਨਾ ਮਰਜ਼ੀ ਜ਼ੋਰ ਲਾ ਲਾ। ਵੇਖਦੇ ਆ ਬਈ, ਇਹ ਕਹਿੰਦਾ ਮੈਂ ਮੈਨੂੰ ਆਉਂਦਾ ਮੋਟਰਸਾਈਕਲ, ਇਹ ਜਦੋਂ ਚਲਾਉਂਦਾ ਉਦੋਂ ਹੀ ਬੰਦ ਕਰ ਲੈਂਦਾ। ਲੱਗ ਜੂ ਪਤਾ ਇਹਦਾ। ਏ ਆਏ ਮੋਟਰਸਾਈਕਲ ਚਲਾਉਂਦੇ ਹੁੰਦੇ। ਚਾਰ ਇੰਨਾ ਕੀ ਆਉਂਦਾ ਨਾ,
ਇਹ ਯਾਰ ਉਹਨਾਂ ਵਾਲਾ ਤਾਂ ਮੈਂ ਚਲਾ ਲਿਆ ਸੀਗਾ।
ਇੰਨਾ ਕੀ ਆਉਂਦਾ ਬਸ, ਇਦੋਂ ਵੱਧ ਨਹੀਂ ਆਉਂਦਾ। ਹੁਣ ਕੀ ਹੋ ਗਿਆ?
ਆ ਕੀ ਆ?
ਹੁਣ ਇਹਨੇ ਉਹ ਸਿਆ ਕੇ ਨਾ ਸਿੱਧਾ ਕੰਧ ਤੇ ਚੜਾਉਣਾ, ਦੇਖ ਲਿਓ। ਚੱਲ ਚੱਲ ਕੋਈ ਨਹੀਂ,
ਇਹ ਅਰਕਣ ਕਿਉਂ ਲੱਗ ਜਾਂਦਾ?
ਅਰਕਣ ਦੀ ਚੈਨ ਢਿੱਲੀ ਤਾਂ ਅੜਕਦਾ ਇਹ।
ਇਹ ਤੋਂ ਵਧੀਆ ਦਿੱਤੇ ਗਿਆ ਜਾ ਕੇ ਜਦੋਂ ਆਪਣਾ ਆਹ ਗਾ- ਇੱਕ ਮਿੰਟ ਰੋ ਗਿਆ ਜਦੋਂ।
ਲਓ ਜੀ, ਕਰ ਲਿਆ ਸਟਾਰਟ ਫੇਰ, ਚੱਕ ਫੇਰ ਕਰ ਲਿਆ ਬੰਦ। ਲਓ ਜੀ, ਚੱਕੋ ਜੀ, ਚੱਕ ਜੀ। ਜਿੰਨਾ ਮਰਜ਼ੀ ਜ਼ੋਰ ਲਾ ਲਾੜੀ ਤੇ ਤੂੰ ਮੋਟਰਸਾਈਕਲ ਨਹੀਂ ਚੱਲਦਾ, ਨਹੀਂ ਚੱਲਣਾ, ਰੱਖ ਦੇ। ਆਪਣੀਆਂ ਦੋ ਬੈਠ ਗਈਆਂ ਬਈ, ਢੱਡ ਕਾਂਤ ਵਾਲੀ ਤੇ ਬਗਲਾਂ ਵਾਲੀ। ਇਹਨੂੰ ਪਾਣੀ ਪਿਆ ਦਈਏ। ਕਬੂਤਰ ਵਿਖਾ ਦਈਏ ਤੁਹਾਨੂੰ ਬਈ। ਆਹ ਫਿਰਦਾ ਕਾਲਾ ਚੀਨਾ ਕਬੂਤਰ। ਦੂਜਾ ਕਬੂਤਰ ਆ ਗਿਆ ਬਈ ਆਪਣਾ, ਹਰੀਆਂ ਬਗਲਾਂ ਗੁਲਾਬੀ ਡੂਸੇ ਵਾਲਾ, ਨੀਵੇਂ ਹੀ ਫਿਰਦਾ ਇਹ ਤਾਂ। ਕਬੂਤਰ ਵੀ ਆਪਣੇ ਬੈਠ ਗਏ ਬਈ ਦੋਨੇ, ਤੇ ਕਬੂਤਰਾਂ ਨੂੰ ਇੱਧਰ ਬਦਾਮ ਧਰਤੇ ਆਪਾਂ, ਕਬੂਤਰਾਂ ਨੂੰ ਧਰ ਦਈਏ ਬਾਈ ਪਾਣੀ ਆਪਾਂ, ਬਸ ਇੰਨਾ ਕੁ ਨਹੀਂ, ਥੋੜਾ ਥੋੜਾ ਪਿਆਉਣਾ ਬਈ ਪਹਿਲਾਂ। ਚੱਲਦੇ ਆਂ ਬਈ ਮੰਡੀ ਵਾਲੇ ਜਵਾਨ ਦੀ ਲੈ ਕੇ ਰੋਟੀ। ਲਓ ਜੀ, ਆ ਗਏ ਆ ਮੰਡੀ 'ਚ ਲੈ ਕੇ ਆਪਣੇ ਜਵਾਨਾਂ ਦੀ ਰੋਟੀ। ਆਜੋ ਪੁੱਤ ਜੀ, ਲੈ ਜਾਓ। ਤੇ ਢੇਰੀ ਉਦੋਂ ਹੋਰ ਹੀ ਕਿਸੇ ਨੂੰ ਦਿਖਾਤਾ ਸੀ ਵੀ ਪੱਖਾ ਲਾਈ ਜਾਂਦੇ ਆ। ਢੇਰੀ ਆਪਣੀ ਉਹ ਪਰਲੀ ਹੈ, ਆਹ ਪਈ ਵੀ ਆਪਣੀ ਢੇਰੀ ਕਣਕ ਦੀ, ਉਹ ਬੰਦੇ ਦੇ ਪਰਲੇ ਪਾਸੇ।
ਗਲਾਸ ਹੈਗਾ ਬਈ, ਸਾਰਨਾ ਪੈਣਾ ਉਹਨੇ ਤੇ ਰੋਮ ਨਾ ਪਾ।
ਪਾਣੀ ਉੱਥੋਂ ਲਿਆ ਹੋਇਆ ਦਿਹਾੜੀ ਦੇ ਘਰੋਂ।
ਮੈਂ ਤਾਂ ਉਹਨੇ ਉਹ ਮੈਨੂੰ ਤਾਂ ਉਹਨੇ ਜੂਸ ਪਿਆ ਤਾਂ ਇਹ ਆਇਆ ਨਹੀਂ ਤੇ ਮੈਂ ਜੂਸ ਪੀ ਕੇ ਆ ਗਿਆ। ਓਏ ਆ ਫੜ ਯਾਰ।
ਤੇਰੀ ਕਣਕ ਕਿੱਥੇ ਲਾਈ ਹੋਈ ਅੰਗਦਾਸ਼?
ਉਹ ਗਾਂ
ਹਾਂ ਵਾ
ਬਾਬਾ ਨਹੀਂ।
ਤੇ ਉਹ ਆਪਣੇ ਦੂਜੇ ਘਰ ਵਾਲੇ ਦੀ ਕਣਕ ਪਈ ਆ, ਉਹ ਟਰੈਕਟਰ ਜਾਂਦਾ ਲਾ ਕੇ ਟਰਾਲੀ। ਤੇ ਆਪਾਂ ਵੀ ਚੱਲਦੇ ਆ ਖੇਤ ਨੂੰ, ਤੇ ਆਪਣੀ ਕਣਕ ਰਹਿੰਦੀ ਆ ਥੋੜ੍ਹੀ ਜਿਹੀ ਵੱਢਣ ਵਾਲੀ। ਖੇਤ ਆ ਗਏ ਜੀ ਦੁਬਾਰੇ, ਚੱਲੀ ਜਾਂਦੀ ਮਸ਼ੀਨ। ਤੇ ਆਹ ਰਹਿ ਗਿਆ ਥੋੜ੍ਹਾ ਜਿਹਾ ਦੋ ਕਿੱਲਿਆਂ ਦਾ ਟੱਕ। ਤੇ ਬੱਦਲਬਾਈ ਬਹੁਤ ਹੋ ਗਈ ਆ, ਗਹਿਰ ਬਹੁਤ ਚੜ੍ਹੀ। ਬਸ ਹੋਰ ਅੱਧੇ ਘੰਟੇ ਦਾ ਕੰਮ ਰਹਿ ਗਿਆ ਬਈ ਆਪਣਾ, ਕਣਕ ਵੱਢੀ ਜੋ ਆਪਣੀ। ਨਿਬੜ ਗਿਆ ਬਈ ਆਪਣਾ ਕਣਕ ਦਾ, ਭਰ ਕੇ ਤੋਰਤੀ ਟਰਾਲੀ ਤੇ ਨਾਲੇ ਚੱਲੀ ਮਸ਼ੀਨ। ਬੱਦਲ ਬਾਈ ਫੁੱਲ ਹੋ ਗਿਆ, ਕਾਲਾ ਬੁਲਾ ਜਿਹਾ ਚੜਿਆ, ਇੱਧਰ ਲਸਕੀ ਵੀ ਜਾਂਦਾ ਰੱਬ। ਮੀਂਹ ਪੈਣ ਲੱਗ ਗਿਆ ਜੀ, ਮੌਸਮ ਹੋ ਗਿਆ ਖਰਾਬ। ਹੈ ਤਾਂ ਥੋੜਾ ਹੀ, ਹਨੇਰੀ ਬਹੁਤ ਆ। ਇੱਧਰ ਟਰਾਲੀ 'ਚ ਸਰੋਂ ਸਰੋਂ ਲੱਦ ਕੇ ਲਿਆਏ ਆਪਾਂ। ਮੰਡੀ 'ਚ ਕਣਕ ਪਈ ਆ, ਉਹ ਹਜੇ ਜਾ ਕੇ ਢਕਣੀ ਆ। ਆਪਾਂ ਘਰੇ ਆਪਣੇ, ਤੇ ਮੀਂਹ ਅੱਜ ਬਹੁਤ ਪੈ ਗਿਆ ਬਈ, ਪਾਣੀ ਖੜਿਆ ਤਾ ਕੇਰਾਂ ਦਾ ਸਾਰਾ ਹੋਵੇ ਵਿਹੜੇ ਵੂੜੇ 'ਚ ਵੀ। ਤੇ ਹਜੇ ਵੀ ਫੁੱਲ ਭਰਾਊਗਾ ਰੱਬ। ਕੇਰਾਂ ਤਾਂ ਟਲ ਗਿਆ, ਇੱਧਰੋਂ ਹੁਣ ਸੂਰਜ ਜਿਹਾ ਨਿਕਲਦਾ ਹੁੰਦਾ। ਤੇ ਕਬੂਤਰ ਬਾਈ ਆਪਾਂ ਸਾਰੇ ਤਾੜ ਤੇ ਬਦਾਮ ਤੋਂ ਖਵਾ ਕੇ ਦਾਣੇ ਦੂਣੇ ਪਾ ਤੇ ਸਾਰੇ ਕਬੂਤਰਾਂ ਨੂੰ। ਟਰੇਆਂ ਟਰੂਆਂ ਸਾਰਿਆਂ ਖੁੱਡਿਆਂ ਦੀਆਂ ਕੱਢਤੀਆਂ ਬਾਹਰ। ਅੱਜ ਵਾਲੇ ਕਬੂਤਰਾਂ ਦਾ ਵੀ ਕਰਤਾ ਆਪਾਂ ਟਾਈਮ ਨੋਟ। ਹਰੀਆਂ ਬਗਲਾਂ ਲਾਲ ਟੂਸੇ ਵਾਲੇ ਦਾ, ਇਹਨੂੰ ਅੱਜ ਦੂਜਾ ਪਾਣੀ ਸੀਗਾ ਤੇ ਸੱਤ ਪੰਦਰਾਂ ਤੋਂ ਇੱਕ ਪਚਵੰਜਾ। ਤੇ ਦੂਜਾ ਕਬੂਤਰ ਸੀਗਾ ਪਾਣੀ ਵਾਲਾ ਕਾਲਾ ਚੀਨਾ ਆਪਣਾ, ਉਹਦਾ ਵੀ ਟਾਈਮ ਕਰਤਾ ਆਪਾਂ ਨੋਟ ਸੱਤ ਪੰਦਰਾਂ ਤੋਂ ਇੱਕ ਪੰਜਾਹ, ਇਹਨੂੰ ਵੀ ਦੂਜਾ ਪਾਣੀ ਸੀ ਅੱਜ। ਤੇ ਤੀਜੀ ਸੀਗੀ ਕਬੂਤਰੀ ਆਪਣੀ ਸੁੱਕੀ ਕਾਲਾ ਢਿੱਡ ਕਾਲੀ ਕਾਂਤ ਵਾਲੀ, ਇਹ ਉੱਡੀ ਸਾਢੇ ਬਾਰਾਂ ਦਾ ਹੀ। ਤੇ ਇੱਕ ਸੀਗੀ ਆਪਣੀ ਹਰੀ ਲਾਲ ਬਗਲ ਦੀ, ਉਹਦਾ ਵੀ ਟਾਈਮ ਨੋਟ ਕਰਤਾ ਸੱਤ ਸਵਾ ਸੱਤ ਤੋਂ ਗਿਆਰਾਂ। ਚਾਰ ਕਬੂਤਰ ਹੀ ਛੱਡੇ ਸੀ ਅੱਜ ਆਪਾਂ। ਲੱਗਿਆ ਬਈ ਖੁੱਡਿਆਂ ਦੀ ਸਫਾਈ ਆਪਾਂ, ਖੁੱਡਿਆਂ 'ਚ ਥੋੜ੍ਹਾ ਜਿਹਾ ਮਿੱਠਾਂ ਮੁੱਠਾਂ ਬਾਹਲੀਆਂ ਹੋ ਗਈਆਂ ਸੀ, ਕੱਢ ਦਈਏ। ਆਪਾਂ ਕਰਤੇ ਸਾਫ਼ ਦੋਨੇ। ਤੇ ਆਹ ਇੱਕ ਬੱਠਲ ਨਿਕਲਿਆ ਦੋਨਾਂ ਖੁੱਡਿਆਂ 'ਚ, ਸੁੱਕੀਆਂ ਬਿੱਠਾਂ ਨਿਕਲਦੀਆਂ ਹੁਣ ਤਾਂ। ਤੇ ਇੱਧਰਲਾ ਵੀ ਕਰਤਾ, ਕੱਢ ਦਈਏ ਜੀ ਹੁਣ ਆਪਾਂ ਖੁੱਡਿਆਂ ਦੇ ਵਿੱਚੋਂ ਕੁੱਜੇ ਬਾਹਰ।
ਪੀਪੀਆਂ ਹੀ ਆ ਹਜੇ ਬਈ ਆਪਣੇ, ਕੁੱਜੇ ਵੀ ਲੈ ਕੇ ਆਉਣੇ ਆ। ਪਹਿਲਾਂ ਮਿਸਤਰੀ 'ਚ ਬਿਜੀ ਰਹੇ, ਫੇਰ ਕਣਕ ਵੱਢਣ ਲੱਗ ਗਏ, ਤੇ ਕੱਲ੍ਹ ਨੂੰ ਟਾਈਮ ਲੱਗਿਆ ਤਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਜੀ ਮੰਡੀ 'ਚ। ਤੇ ਆਪਣਾ ਬਿਸਤਰਾ ਤਿਆਰ ਆ, ਮੱਛਰਦਾਨੀ ਲਾ ਲਈ ਆ, ਤੇ ਆਹ ਆਪਣੀ ਢੇਰੀ ਪਈ ਆ ਕਣਕ ਦੀ ਢੱਕੀ ਵੀ। ਤੇ ਅੱਜ ਮੀਂਹ ਪੈ ਗਿਆ ਬਈ, ਮੀਂਹ ਪੈਣੇ ਕਾਰਨ ਹੀ ਨਹੀਂ ਅੱਜ ਕਣਕ ਜੁਗ ਜਾਣੀ ਸੀ ਆਪਣੀ। ਆਹੀ ਢੇਰੀ ਸੀ ਆਪਣੇ ਮੂਹਰੇ ਇੱਕ, ਤੇ ਇਹਨੂੰ ਇਹ ਤੋਂ ਬਾਅਦ ਇਹਨੂੰ ਹੀ ਲੱਗਣਾ ਸੀਗਾ। ਤੇ ਲਾਉਂਦੇ ਆ ਮੱਛਰਦਾਨੀ ਤੇ ਪੈਂਦੇ ਆ, ਠੰਡ ਹੋਈ ਪਈ ਅੱਜ ਬਈ। ਕਰ ਦਈਏ ਜੀ ਬਲੌਗ ਦੀ ਸਮਾਪਤੀ ਫਿਰ। ਕਰ ਲਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ।